ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਸੁਰਗਾਂ ਵਿੱਚੋਂ ਨਾਰਦ ਮੁਨੀ ਕਿਉਂ ਮਿਲਣ ਆਇਆ ਸੀ ਅਤੇ ਉਹ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਕੀ ਭੇਟਾ ਲੈ ਕੇ ਆਇਆ ਸੀ? ਆਓ ਅੱਜ ਅਸੀਂ ਇਸ ਵੀਡੀਓ ਅੰਦਰ ਇਸ ਸਾਖੀ ਤੇ ਚਰਚਾ ਕਰਾਂਗੇ। ਨਾਰਦ ਮੁਨੀ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਸੁਰਗਾਂ ਦੇ ਪੰਛੀਆਂ ਦੇ ਸੁੰਦਰ ਖੰਭ ਭੇਟਾ ਕਰਨੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਕੋਲ ਸਾਰੇ ਪਹਾੜੀ ਰਾਜਿਆਂ ਨੇ ਮਾਫੀ ਮੰਗੀ ਅਤੇ ਲੜਾਈ ਤੋਂ ਤੌਬਾ ਕੀਤੀ, ਤਾਂ ਗੁਰੂ ਜੀ ਜੰਗਲਾਂ ਵਿੱਚ ਜਾ ਕੇ ਸਿੰਘਾਂ ਨੂੰ ਸ਼ਸਤਰਾਂ ਦਾ ਅਭਿਆਸ ਕਰਵਾਉਂਦੇ ਸਨ ਅਤੇ ਦੀਵਾਨ ਲਗਾਉਂਦੇ ਸਨ। ਤਾਂ ਇੱਕ ਦਿਨ ਗੁਰੂ ਜੀ ਦੀਵਾਨ ਲਗਾ ਕੇ ਬੈਠੇ ਪ੍ਰਵਚਨ ਕਰ ਰਹੇ ਸਨ, ਤਾਂ ਉਧਰੋਂ ਨਾਰਦ ਮੁਨੀ ਵੀ ਇੱਕ ਰਿਖੀ ਦਾ ਭੇਸ ਧਾਰ ਕੇ ਆ ਗਿਆ। ਤਾਂ ਭਗਤ ਜਨੋ, ਤੁਹਾਨੂੰ ਦੱਸ ਦਈਏ ਕਿ ਨਾਰਦ ਮੁਨੀ ਬ੍ਰਹਮਾ ਦਾ ਪੁੱਤਰ ਹੈ। ਪਿਆਰਿਓ, ਵੀਡੀਓ ਬੜੀ ਰੌਚਕ ਅਤੇ ਦਿਲਚਸਪ ਹੋਣ ਜਾ ਰਹੀ ਹੈ। ਕਥਾ ਨੂੰ ਪੂਰਾ ਸੁਣ ਕੇ ਜਾਣਾ, ਤੁਹਾਡੇ ਤੇ ਵਾਹਿਗੁਰੂ ਜੀ ਕਿਰਪਾ ਕਰਨਗੇ। ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ। ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਨੂੰ ਬੜੇ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸੁਣ ਕੇ ਚਤੁਰ ਨਾਰਦ ਰਿਖੀ ਨੇ ਗੁਰੂ ਜੀ ਦੇ ਸਨਮੁਖ ਆਖਿਆ, ਗੁਰੂ ਜੀ, ਆਪ ਅਕਾਲ ਪੁਰਖ ਦੇ ਪਰਮ ਪ੍ਰਿਯ ਪੁੱਤਰ ਹੋ। ਤੁਸੀਂ ਹਿੰਦੂ ਧਰਮ ਨੂੰ ਰੱਖਣ ਵਾਸਤੇ ਇਹ ਰੂਪ ਧਾਰਨ ਕੀਤਾ ਹੈ। ਤੁਹਾਡਾ ਦਰਸ਼ਨ ਤਿੰਨਾਂ ਆਦਿ ਵਿਆਧ ਉਪਾਧੀ ਤਾਪਾਂ ਨੂੰ ਦੂਰ ਕਰਨ ਵਾਲਾ ਹੈ। ਮੈਂ ਸੁਰਗਾਂ ਵਿੱਚੋਂ ਆਪਣੀ ਖੁਸ਼ੀ ਨਾਲ ਤੁਹਾਡੇ ਚਰਨ ਪਰਸਣ ਆਇਆ ਹਾਂ। ਖਾਲੀ ਹੱਥ ਆਉਣਾ ਚੰਗਾ ਨਹੀਂ ਹੁੰਦਾ, ਇਸ ਕਰਕੇ ਕੁਝ ਭੇਟਾਂ ਹਾਜ਼ਰ ਕਰਨਾ ਚਾਹੁੰਦਾ ਸਾਂ। ਇਸ ਵਿਚਾਰ ਨਾਲ ਮੈਂ ਸੋਚਿਆ ਕਿ ਭੇਟਾ ਉਹ ਹੋਣੀ ਚਾਹੀਦੀ ਹੈ ਜਿਹੜੀ ਬੜੀ ਪਿਆਰੀ ਹੋਵੇ। ਆਪ ਸ਼ਸਤਰਧਾਰੀ ਹੋ, ਧਰਮ ਦੀ ਰੱਖਿਆ ਵਾਸਤੇ ਆਪ ਜੀ ਨੇ ਯੁੱਧ ਕਰਨੇ ਹਨ ਅਤੇ ਸਭ ਤੋਂ ਪਿਆਰਾ ਸ਼ਸਤਰ ਤੁਹਾਨੂੰ ਧਨੁਸ਼ ਬਾਣ ਹੈ। ਇਸ ਕਰਕੇ ਮੈਂ ਤੁਹਾਡੇ ਬਾਣਾਂ ਨਾਲ ਲਾਉਣ ਵਾਸਤੇ ਇਹ ਹੁਮਾ ਪੰਛੀਆਂ ਦੇ ਖੰਭ ਚੁਣ ਕੇ ਲਿਆਂਦੇ ਹਨ। ਇਹਨਾਂ ਨੂੰ ਜੇ ਤੁਸੀਂ ਆਪਣੇ ਬਾਣਾਂ ਨਾਲ ਲਾ ਕੇ ਬਾਣ ਚਲਾਓਗੇ ਤਾਂ ਇਹ ਪੰਛੀ ਵਾਂਗੂ ਉੱਡ ਕੇ ਵੈਰੀ ਉੱਤੇ ਜਾਣਗੇ। ਇਸ ਤਰ੍ਹਾਂ ਦੇ ਬਚਨ ਵਿਲਾਸ ਕਰਕੇ ਨਾਰਦ ਮੁਨੀ ਅੰਤਰ ਧਿਆਨ ਹੋਣ ਲੱਗਾ ਤਾਂ ਸਤਿਗੁਰੂ ਜੀ ਨੇ ਹੱਸ ਕੇ ਆਖਿਆ, ਰਿਖੀ ਜੀ, ਇਹ ਤੁਸਾਂ ਖੰਭ ਲਿਆਉਣ ਦੀ ਖੇਚਲ ਕਿਉਂ ਕੀਤੀ ਹੈ? ਤੁਹਾਡਾ ਤਾਂ ਦਰਸ਼ਨ ਹੀ ਬੜਾ ਪਵਿੱਤਰ ਹੈ। ਜਦੋਂ ਕਿਸੇ ਉੱਤੇ ਕਿਰਪਾ ਹੁੰਦੀ ਹੈ, ਉਸ ਨੂੰ ਵਿਖਾਉਂਦੇ ਹੋ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਨਾਰਦ ਮੁਨੀ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਅਤੇ ਇਹ ਬਚਨ ਬਿਲਾਸ ਕਰਕੇ ਨਾਰਦ ਮੁਨੀ ਅੰਤਰ ਧਿਆਨ ਹੋ ਗਿਆ। ਪਿੱਛੋਂ ਸਿੱਖਾਂ ਨੇ ਪੁੱਛਿਆ, ਮਹਾਰਾਜ ਜੀ, ਇਹ ਸਾਧੂ ਕੌਣ ਸੀ? ਸਤਿਗੁਰੂ ਜੀ ਨੇ ਕਿਹਾ, ਇਹ ਬ੍ਰਹਮਾ ਦਾ ਪੁੱਤਰ ਨਾਰਦ ਮੁਨੀ ਸੀ। ਇਹ ਖੰਭ ਜੋ ਦੇ ਕੇ ਗਿਆ ਹੈ, ਇਹਨਾਂ ਦੀ ਮਹਿਮਾ ਤੁਹਾਨੂੰ ਦੱਸਦੇ ਹਾਂ। ਅਤੇ ਉਸ ਤੋਂ ਉਪਰੰਤ ਸਤਿਗੁਰੂ ਜੀ ਨੇ ਇਹ ਖੰਭ ਇੱਕ ਸਿੱਖ ਨੂੰ ਦੇ ਕੇ ਆਖਿਆ ਕਿ ਇਹਨਾਂ ਨੂੰ ਉਸ ਕਾਰੀਗਰ ਪਾਸੋਂ ਕੁਝ ਤੀਰਾਂ ਨਾਲ ਲਗਵਾ ਲਿਆਓ। ਜਦ ਤੀਰਾਂ ਨੂੰ ਖੰਭ ਲਗਵਾ ਕੇ ਸਿੱਖ ਲੈ ਆਇਆ ਤਾਂ ਗੁਰੂ ਜੀ ਨੇ ਸਿੰਘਾਂ ਨੂੰ ਹੁਕਮ ਕੀਤਾ ਕਿ ਤੁਸੀਂ ਦੂਰ ਜਾ ਕੇ ਖੜ੍ਹੇ ਹੋ ਜਾਓ, ਅਸੀਂ ਇਹ ਬਾਣ ਚਲਾਵਾਂਗੇ, ਤੁਸੀਂ ਇਹਨਾਂ ਨੂੰ ਲੱਭ ਕੇ ਲੈ ਆਉਣਾ। ਆਪ ਜੀ ਦਾ ਹੁਕਮ ਸੁਣ ਕੇ ਸੈਂਕੜੇ ਸਿੰਘ ਭੱਜ ਕੇ ਦੂਰ ਪੂਰਬ ਦਿਸ਼ਾ ਵੱਲ ਜਾ ਕੇ ਖੜ੍ਹੇ ਹੋ ਗਏ। ਆਪ ਜੀ ਨੇ ਆਪਣਾ ਧਨੁੱਖ ਖਿੱਚ ਕੇ ਸਭ ਦੇ ਸਾਹਮਣੇ ਇੱਕ ਬਾਣ ਆਕਾਸ਼ ਵੱਲ ਕਰਕੇ ਚਲਾਇਆ ਅਤੇ ਸਿੰਘਾਂ ਨੂੰ ਆਖਿਆ ਕਿ ਇਸ ਨੂੰ ਹੇਠਾਂ ਡਿੱਗਦੇ ਨੂੰ ਨਜ਼ਰ ਹੇਠਾਂ ਰੱਖਣਾ, ਕਿਤੇ ਗਵਾਚ ਨਾ ਜਾਏ, ਝੱਟ ਪੱਟ ਸਾਡੇ ਪਾਸ ਲੈ ਆਉਣਾ। ਜਦ ਆਪ ਜੀ ਨੇ ਬਾਣ ਚਲਾਇਆ ਤਦੋਂ ਬੜੀ ਉੱਚੀ ਆਵਾਜ਼ ਹੋਈ ਜੋ ਸਭ ਨੇ ਸੁਣੀ। ਸਾਰੇ ਵੇਖਣ ਵਾਲੇ ਬਾਣ ਨੂੰ ਉੱਤੇ ਜਾਂਦੇ ਨੂੰ ਵੇਖਦੇ ਰਹੇ, ਪਰ ਉਹ ਉੱਤੇ ਜਾਂਦਾ ਹੋਇਆ ਦਿਸਣੋਂ ਹੀ ਹਟ ਗਿਆ। ਫਿਰ ਸਤਿਗੁਰੂ ਜੀ ਨੇ ਇਸੇ ਤਰ੍ਹਾਂ ਹੀ ਸਭ ਦੇ ਸਾਹਮਣੇ ਦੂਜਾ, ਤੀਜਾ, ਚੌਥਾ ਅਤੇ ਪੰਜਵਾਂ ਬਾਣ ਚਲਾਇਆ। ਸਾਰੇ ਬਾਣ ਉੱਤੇ ਗਏ ਅਤੇ ਦਿਸਣੋਂ ਵੀ ਹਟ ਗਏ। ਇੱਕ ਪਹਿਰ ਤੱਕ ਸਾਰੇ ਲੋਕ ਖੜ੍ਹੇ ਉਡੀਕਦੇ ਰਹੇ ਕਿ ਬਾਣ ਹੇਠਾਂ ਡਿੱਗਣ ਤਾਂ ਵੇਖੀਏ, ਪਰ ਕੋਈ ਬਾਣ ਹੇਠਾਂ ਨਹੀਂ ਡਿੱਗਿਆ। ਸਿੰਘਾਂ ਨੇ ਵਾਪਸ ਆਣ ਕੇ ਸਤਿਗੁਰੂ ਜੀ ਨੂੰ ਦੱਸਿਆ ਕਿ ਕੋਈ ਬਾਣ ਹੇਠਾਂ ਨਹੀਂ ਡਿੱਗਿਆ, ਉੱਪਰ ਹੀ ਉੱਪਰ ਰਹਿ ਗਏ ਹਨ। ਅਸੀਂ ਬੜੇ ਹੈਰਾਨ ਹਾਂ ਕਿ ਉੱਪਰ ਕਿੱਥੇ ਜਾ ਕੇ ਟਿਕੇ ਹਨ। ਤਾਂ ਸਤਿਗੁਰੂ ਜੀ ਨੇ ਫਰਮਾਇਆ, ਉੱਪਰ ਤਾਂ ਸਾਰਾ ਪੁਲਾੜ ਹੀ ਹੈ, ਉੱਪਰ ਕੋਈ ਥਾਂ ਨਹੀਂ ਹੈ ਜਿੱਥੇ ਤੀਰ ਅਟਕ ਗਏ ਹਨ। ਤੁਸੀਂ ਉਹਨਾਂ ਦੀ ਚੰਗੀ ਤਰ੍ਹਾਂ ਭਾਲ ਕਰੋ, ਬਾਣ ਬੜੇ ਅਮੋਲਕ ਹਨ, ਗਵਾਚ ਨਾ ਜਾਣ। ਸਿੱਖਾਂ ਨੇ ਕਿਹਾ, ਗੁਰੂ ਜੀ, ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਅਤੇ ਤੁਸੀਂ ਆਪ ਹੀ ਇਸ ਭੇਦ ਨੂੰ ਜਾਣਦੇ ਹੋ ਕਿ ਬਾਣ ਕਿੱਧਰ ਗਏ ਹਨ ਤੇ ਕਿੱਧਰ ਨਹੀਂ ਹਨ। ਗੁਰੂ ਜੀ ਨੇ ਹੱਸ ਕੇ ਕਿਹਾ ਕਿ ਇਹ ਤੁਹਾਨੂੰ ਇੱਕ ਦ੍ਰਿਸ਼ਟਾਂਤ ਵਿਖਾਇਆ ਹੈ, ਇਸ ਦਾ ਭਾਵ ਸੁਣੋ। ਇਹਨਾਂ ਬਾਣਾਂ ਦੇ ਨਾਲ ਹਮਾਊ ਪੰਛੀ ਦਾ ਖੰਭ ਲੱਗਾ ਹੋਇਆ ਹੈ। ਉਹ ਖੰਭ ਉਹਨਾਂ ਸਾਡੇ ਬਾਣਾਂ ਨੂੰ ਆਪਣੇ ਦੇਸ਼ ਵਿੱਚ ਲੈ ਗਏ ਹਨ। ਭਾਵ ਕਿ ਉਹਨਾਂ ਤੀਰਾਂ ਨਾਲ ਜੋ ਖੰਭ ਲੱਗੇ ਹੋਏ ਸਨ, ਉਹੀ ਖੰਭ ਸਾਡੇ ਤੀਰਾਂ ਨੂੰ ਆਪਣੇ ਦੇਸ਼ ਨੂੰ ਲੈ ਕੇ ਚਲੇ ਗਏ ਹਨ। ਇਸ ਕਰਕੇ ਹੇਠਾਂ ਕੋਈ ਨਹੀਂ ਡਿੱਗਿਆ। ਇਸੇ ਤਰ੍ਹਾਂ ਹੀ ਜਿਹੜਾ ਪੁਰਸ਼ ਗੁਰਬਾਣੀ ਨੂੰ ਪ੍ਰੇਮ ਨਾਲ ਪੜ੍ਹ ਸੁਣ ਕੇ ਉਸ ਨਾਲ ਲੱਗ ਜਾਂਦਾ ਹੈ, ਉਹ ਗੁਰਬਾਣੀ ਨਾਲ ਪ੍ਰੇਮੀ ਪਾਠੀ ਨੂੰ ਗੁਰੂ ਜੀ ਦੇ ਦੇਸ਼ ਵਿੱਚ ਲੈ ਜਾਂਦੀ ਹੈ, ਜਿੱਥੋਂ ਫਿਰ ਭਵਜਲ ਸੰਸਾਰ ਵਿੱਚ ਡਿੱਗਣਾ ਨਹੀਂ ਹੁੰਦਾ। ਗੁਰੂ ਜੀ ਹੁਮਾ ਰੂਪ ਪੰਛੀ ਹਨ, ਉਹਨਾਂ ਦਾ ਸ਼ਬਦ ਖੰਭ ਰੂਪ ਹੈ। ਸਿੱਖ ਦਾ ਹਿਰਦਾ ਤੀਰ ਸਮਾਨ ਹੈ, ਜਿਸ ਨਾਲ ਗੁਰੂ ਜੀ ਦਾ ਉਪਦੇਸ਼ ਗੁਰਬਾਣੀ ਲੱਗ ਜਾਵੇ, ਉਸ ਦਾ ਉੱਥੇ ਵਾਸਾ ਹੋ ਜਾਂਦਾ ਹੈ, ਜਿੱਥੇ ਹਰਖ ਸੋਗ ਦਾ ਨਾਮ ਨਿਸ਼ਾਨ ਨਹੀਂ, ਜਿੱਥੇ ਇੱਕ ਰਸ ਆਨੰਦ ਹੀ ਨਹੀਂ, ਜਿੱਥੇ ਇੱਕ ਰਸ ਆਨੰਦ ਹੀ ਬਣਿਆ ਰਹਿੰਦਾ ਹੈ ਅਤੇ ਇਹ ਅਵਸਥਾ ਕਦੀ ਵੱਧ ਘੱਟ ਨਹੀਂ ਹੁੰਦੀ, ਅਤੇ ਇਹ ਅਵਸਥਾ ਕਦੀ ਵੱਧ ਘੱਟ ਨਹੀਂ ਹੁੰਦੀ। ਗੁਰਬਾਣੀ ਰੂਪ ਖੰਭ ਸਿੱਖ ਰੂਪੀ ਤੀਰ ਨੂੰ ਇਸ ਅਵਸਥਾ ਵਾਲੇ ਸਥਾਨ ਤੇ ਪਹੁੰਚਾ ਦਿੰਦਾ ਹੈ, ਜੈਸਾ ਕਿ ਪੰਚਮ ਗੁਰੂ ਜੀ ਨੇ ਉਚਾਰਨ ਕੀਤਾ ਹੈ। ਸ਼ਲੋਕ ਮਹੱਲਾ ਪੰਜਵਾਂ। ਖੰਭ ਵਿਕਾਂਦੜੇ ਜੇ ਲਹਾਂ, ਘਿੰਨਾ ਸਾਵੀ ਤੋਲ, ਤਨ ਜੁੜਾਈ ਆਪਣੇ ਲਹਾਂ ਸੋ ਸੱਜਣ ਟੋਲ। ਇਸ ਦ੍ਰਿਸ਼ਟਾਂਤ ਉਪਰੰਤ ਆਪ ਜੀ ਨੇ ਇੱਕ ਹੋਰ ਦ੍ਰਿਸ਼ਟਾਂਤ ਸਿੱਖਾਂ ਨੂੰ ਸੁਣਾਇਆ। ਆਪ ਜੀ ਨੇ ਫਰਮਾਇਆ ਕਿ ਨਾਮ ਖੰਭ ਹੈ, ਨਾਮੀ ਭਾਵ ਜਿਸ ਦਾ ਨਾਮ ਜਪਿਆ ਜਾਏ ਉਹ ਹੁਮਾ ਪੰਛੀ ਹੈ। ਜਗਿਆਸੂ ਭਾਵ ਨਾਮ ਜਪਣ ਵਾਲਾ ਦੇ ਨਾਲ ਜੇ ਇਹ ਖੰਭ ਨਾਮ ਦਾ ਪ੍ਰਾਣਾਂ ਦੇ ਅੰਤ ਤੱਕ ਲੱਗ ਰਹੇ ਤਾਂ ਇਹ ਖੰਭ ਜਗਿਆਸੀ ਤੀਰ ਨੂੰ ਲੈ ਕੇ ਸ੍ਰੀ ਅਕਾਲ ਪੁਰਖ ਦੇ ਪਾਸ, ਜਿੱਥੇ ਨਾਮੀ ਦਾ ਵਾਸਾ ਹੈ, ਲੈ ਜਾਂਦਾ ਹੈ। ਇਸ ਕਰਕੇ ਹੇ ਸਿੱਖੋ, ਸਦਾ ਹੀ ਗੁਰਬਾਣੀ ਪ੍ਰੇਮ ਨਾਲ ਪੜ੍ਹਦੇ ਰਹੋ। ਇਹ ਜਗਤ ਤੋਂ ਪਾਰ ਹੋਣ ਦੀ ਨਿਸ਼ਾਨੀ ਹੈ। ਉੱਠਦੇ ਬੈਠਦੇ, ਚੱਲਦੇ ਫਿਰਦੇ ਸਦਾ ਹੀ ਗੁਰਬਾਣੀ ਨੂੰ ਹਿਰਦੇ ਵਿੱਚ ਵਸਾਈ ਰੱਖੋ। ਤੁਹਾਡਾ ਫਿਰ ਸੰਸਾਰ ਵਿੱਚ ਆਉਣਾ ਮਿਟ ਜਾਏਗਾ। ਆਪਣੀ ਬਾਹਰ ਸਰੀਰ ਦੀ ਰਹਿਤ ਸੰਪੂਰਨ ਧਾਰਨ ਕਰੋ ਅਤੇ ਅੰਦਰ ਬਿਰਤੀ ਨੂੰ ਨਾਮ ਦੀ ਲਿਵ ਵਿੱਚ ਜੋੜੀ ਰੱਖੋ। ਸਤਿਗੁਰੂ ਜੀ ਨੇ ਫਰਮਾਇਆ, ਭਾਣਾ ਮੰਨਣਾ, ਨਾਮ ਵਿੱਚ ਬਿਰਤੀ ਜੋੜਨੀ ਅਤੇ ਸਰੀਰ ਦੀ ਹਉਮੈ ਦਾ ਤਿਆਗ ਕਰਨਾ, ਮੁਕਤੀ ਦੇ ਇਹ ਤਿੰਨ ਹੀ ਸਾਧਨ ਹਨ। ਜਿਨ੍ਹਾਂ ਦੇ ਚੰਗੇ ਭਾਗ ਹੁੰਦੇ ਹਨ, ਉਹ ਇਸ ਸ਼ੁਭ ਮਾਰਗ ਉੱਤੇ ਚੱਲਦੇ ਹਨ। ਜਿਸ ਤਰ੍ਹਾਂ ਆਪ ਜੀ ਨੂੰ ਪਹਿਲਾਂ ਇਹ ਦੱਸਿਆ ਸੀ ਕਿ ਨਾਰਦ ਮੁਨੀ ਨੇ ਗੁਰੂ ਜੀ ਨੂੰ ਕਿਹਾ ਸੀ, ਤੁਹਾਡਾ ਦਰਸ਼ਨ ਤਿੰਨਾਂ ਆਦਿ ਵਿਆਧ ਉਪਾਧੀ ਤਾਪਾਂ ਨੂੰ ਦੂਰ ਕਰਨ ਵਾਲਾ ਹੈ। ਫਿਰ ਉਹ ਆਖਦਾ, ਮੈਂ ਸੁਰਗਾਂ ਵਿੱਚੋਂ ਆਪਣੀ ਖੁਸ਼ੀ ਨਾਲ ਤੁਹਾਡੇ ਚਰਨ ਪਰਸਣ ਆਇਆ ਹਾਂ। ਸੋ ਪਿਆਰਿਓ, ਸਤਿਗੁਰੂ ਜੀ ਪਾਸੋਂ ਇਹ ਪਰਮ ਪਵਿੱਤਰ ਉਪਦੇਸ਼ ਸੁਣ ਕੇ ਸਿੱਖਾਂ ਨੇ ਪ੍ਰੇਮ ਵਿੱਚ ਗਦਗਦ ਹੋ ਕੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਸ਼ਰਧਾ ਨਾਲ ਸਤਨਾਮ ਵਾਹਿਗੁਰੂ ਦੇ ਸਿਮਰਨ ਵਿੱਚ ਪਰਵਿਰਤ ਹੋ ਗਏ। ਸੋ ਇਸ ਤਰ੍ਹਾਂ ਨਾਰਦ ਮੁਨੀ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਭੇਸ ਬਦਲ ਕੇ ਦਰਸ਼ਨ ਕੀਤੇ ਸਨ ਅਤੇ ਉਹਨਾਂ ਦੇ ਚਰਨ ਪਰਸ ਕੇ ਉਹ ਅਲੋਪ ਹੋ ਗਿਆ ਸੀ। ਆਪ ਸਾਧ ਸੰਗਤ ਜੀ ਅਗਰ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵੀਡੀਓ ਨੂੰ ਸ਼ੇਅਰ ਵੀ ਕਰਨਾ ਤਾਂ ਜੋ ਘਰ ਘਰ ਵਿੱਚ ਇਤਿਹਾਸ ਪਹੁੰਚ ਸਕੇ। ਸਾਡੀਆਂ ਇਸ ਚੈਨਲ ਉੱਤੇ ਸਿਰਫ ਸਿੱਖ ਇਤਿਹਾਸਕ ਵੀਡੀਓ ਹਨ, ਜੋ ਸਾਰੀਆਂ ਹੀ ਸੁਣਨ ਮਾਤਰ ਹਨ। ਸੋ ਇਸੇ ਤਰ੍ਹਾਂ ਆਪ ਜੀ ਦੇ ਨਾਲ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।